ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਅੱਜ 2 ਦਿਨਾਂ ਦੇ ਅੰਦਰ ਜਿਹੜਾ ਇੱਕ ਵਿਵਾਦ ਉੱਠਿਆ ਹੈ, ਉਹਨੂੰ ਲੈ ਕੇ ਅੱਜ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਉਹਨਾਂ ਦੇ ਖਿਲਾਫ ਭੰਡੀ ਪ੍ਰਚਾਰ ਕੀਤਾ ਜਾ ਰਿਹਾ।
ਇਹ ਕਈ ਸੋਸ਼ਲ ਮੀਡੀਆ ਤੇ ਟੈਲੀਵਿਜ਼ਨਾਂ ਦੇ ਵਿੱਚ ਮੇਰੇ ਖਿਲਾਫ ਕੱਲ੍ਹ ਪਰਸੋਂ ਤੋਂ ਭੰਡੀ ਪ੍ਰਚਾਰ ਚੱਲ ਰਿਹਾ, ਜਿਹਦੇ ਵਿੱਚ ਮੈਨੂੰ ਇਸ ਤਰ੍ਹਾਂ ਦਿਖਾਇਆ ਜਾ ਰਿਹਾ ਜਿਸ ਤਰ੍ਹਾਂ ਮੈਂ ਕਿਸੇ ਜਾਤ ਬਰਾਦਰੀ ਦੇ ਖਿਲਾਫ ਬੋਲਿਆ ਜਾਂ ਕਿਸੇ ਦੇ ਖਿਲਾਫ ਬੋਲਦਾ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ। ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਹਦੇ ਤੇ ਮੈਂ ਚੱਲਦਾ। ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਹੈ। ਮੈਂ 3 ਮਹੀਨੇ ਵਾਸਤੇ ਮੁੱਖ ਮੰਤਰੀ ਬਣਿਆ ਤੇ 3 ਮਹੀਨੇ ਦਾ ਮੇਰਾ ਕਾਰਜਕਾਲ ਜੇ ਤੁਸੀਂ ਦੇਖੋਗੇ, ਜੇ ਮੈਂ ਬਿਜਲੀ ਦੇ ਬਿੱਲ ਮਾਫ ਕੀਤੇ ਤਾਂ ਸਾਰੇ ਵਰਗਾਂ ਦੇ ਕੀਤੇ ਹੈ। ਜੇ ਕਿਸਾਨਾਂ ਦੀ ਫਸਲ ਖਰਾਬ ਹੋਈ ਤਾਂ ਪਹਿਲਾਂ 12,000 ਮੁਆਵਜ਼ਾ ਦਿੰਦੇ ਸੀ, ਅਸੀਂ 17,000 ਕਿਸਾਨਾਂ ਨੂੰ ਦਿੱਤਾ ਤੇ ਨਾਲ 1700 ਮਜ਼ਦੂਰਾਂ ਚੋਗਿਆਂ ਨੂੰ ਵੀ ਦਿੱਤਾ। ਜੇ ਸਿੱਖ ਕੌਮ ਦੇ ਬਾਰੇ 'ਚ ਗੱਲ ਕਰਨੀ ਪਈ, ਪਾਰਲੀਮੈਂਟ ਦੇ ਵਿੱਚ ਠੋਕ ਕੇ ਬੋਲਿਆ। ਜੇ ਪ੍ਰਧਾਨ ਮੰਤਰੀ ਆਇਆ, ਡਾਂਗਾਂ ਚਲਾਉਣ ਦੀ ਗੱਲ ਹੋਈ, ਗੋਲੀਆਂ ਚਲਾਉਣ ਦੀ ਕਿਸਾਨਾਂ ਤੇ ਗੱਲ ਹੋਈ, ਤਾਂ ਮੈਂ ਆਪਣੇ ਪਿੰਡੇ ਤੇ ਖਾਧੀਆਂ, ਭੁਗਤਿਆ ਪੂਰਾ, ਲੇਕਿਨ ਕਿਸਾਨਾਂ ਪਰ ਪਰਚਾ ਨਹੀਂ ਹੋਣ ਦਿੱਤਾ। ਮੈਂ ਇੱਕ ਗੱਲ ਸਹੁੰ ਖਾ ਕੇ ਕਹਿ ਸਕਦਾ ਕਿ ਮੈਂ ਸਾਰਿਆਂ ਲਈ ਬਰਾਬਰ ਉਤਰਨਾ। ਤੁਸੀਂ ਇਹ ਦੇਖੋ ਨਾ, ਜਦੋਂ ਜਨਰਲ ਕੈਟਾਗਰੀ ਦਾ ਕਮਿਸ਼ਨ ਬਣਾਉਣ ਦੀ ਗੱਲ ਆਈ ਤਾਂ ਕਿਹਨੇ ਬਣਾਇਆ? ਅੱਜ ਤੱਕ ਮੈਨੂੰ ਉਹਦੇ ਬਾਰੇ ਵੀ ਕਹੀ ਜਾਂਦੇ। ਜਦੋਂ ਗਰੀਬਾਂ ਵੱਲ ਜਾਂਦੇ ਉਹ ਕਹੀ ਜਾਂਦੇ, ਮਜ਼ਦੂਰਾਂ ਵੱਲ ਜਾਂਦੇ ਕਹਿੰਦੇ ਜੀ ਇਹ ਕਿਸਾਨਾਂ ਦਾ ਹੋ ਗਿਆ, ਜਾਂ ਕਿਸਾਨਾਂ ਵੱਲ ਜਾਂਦੇ ਕਹਿੰਦੇ ਜੀ ਇਹ ਗਰੀਬਾਂ ਦੀ ਉਹ ਗੱਲ ਕਰਦਾ। ਫਿਰ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਦਿੱਲੀ ਦੇ ਵਿੱਚ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦੇ ਵਿੱਚ ਐਗਰੀਕਲਚਰ ਕਮੇਟੀ ਦਾ ਚੇਅਰਮੈਨ ਬਣਨ ਦਾ। ਉੱਥੇ ਪਾਸ ਕਰਾਇਆ ਕਿ ਕਿਸਾਨਾਂ ਨੂੰ MSP ਹੋਣੀ ਚਾਹੀਦੀ ਹੈ ਔਰ ਉਹਦੀ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ। ਜਿਹੜਾ ਇਹ ਭੰਡੀ ਪ੍ਰਚਾਰ ਹੈ, ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਪੰਜਾਬ ਇੱਕ ਗੁਲਦਸਤਾ ਭਾਈ, ਇਹਦੇ 'ਚ ਵੱਖ-ਵੱਖ ਜਾਤਾਂ, ਵੱਖ-ਵੱਖ ਧਰਮ ਹੈ। ਅਸੀਂ ਇਸ ਗੁਲਦਸਤੇ ਨੂੰ ਵੱਡਾ ਕਰਨਾ ਹੈ। ਇਹ ਪੰਜਾਬ ਦੇ ਵਿੱਚ ਪੰਜਾਬੀਅਤ ਹੈ, ਸਭ ਨੂੰ ਉਹਨਾਂ ਦਾ ਬਰਾਬਰ ਹਿੱਸਾ ਦੇ ਕੇ ਆਪਾਂ ਇਹਨੂੰ ਪੰਜਾਬ ਨੂੰ ਅੱਗੇ ਲੈ ਕੇ ਚੱਲੀਏ ਤੇ ਪੰਜਾਬ ਨੂੰ ਅੱਗੇ ਵਧਾਈਏ, ਪੰਜਾਬ ਪੰਜਾਬੀਅਤ ਦੀ ਗੱਲ ਕਰੀਏ। ਜਿਹੜਾ ਇਹ ਭੰਡੀ ਪ੍ਰਚਾਰ ਹੈ, ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਇਸ ਕਰਕੇ ਮੈਂ ਇਹ ਗੱਲ ਤੁਹਾਨੂੰ ਕਰਨਾ ਚਾਹੁੰਦਾ ਸੀ।
ਦੂਜੇ ਪਾਸੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਘਰ ਦੀਆਂ ਗੱਲਾਂ ਘਰ ਦੇ ਅੰਦਰ ਹੀ ਰਹਿਣੀਆਂ ਚਾਹੀਦੀਆਂ ਨੇ, ਘਰ ਤੋਂ ਬਾਹਰ ਨਹੀਂ ਜਾਣੀਆਂ ਚਾਹੀਦੀਆਂ। ਸੋ ਸਵਾਲ ਇਹ ਹੈ ਕਿ ਮੁੱਦਾ ਬਾਹਰ ਕਿਵੇਂ ਆਇਆ, ਇਹ ਗੱਲ ਕਿਵੇਂ ਸਾਹਮਣੇ ਆਈ ਕਿ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਵਿਵਾਦਤ ਬਿਆਨ ਦਿੱਤਾ, ਇਹਦੀ ਚਰਚਾ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਹੀ ਹੈ। ਮੈਂ ਹਾਂ ਨਰੇਸ਼ ਸ਼ਰਮਾ। ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਕਾਂਗਰਸ ਪਾਰਟੀ ਦੀ, ਕਿਉਂਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ ਕਿ ਪਿਛਲੇ ਦਿਨੀ ਜਿਹੜੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਐਸਸੀ ਵਿੰਗ ਦੇ ਰਜਿੰਦਰਪਾਲ ਗੌਤਮ ਪੰਜਾਬ ਆਉਂਦੇ ਨੇ ਤੇ ਜਿਹੜੇ ਪੰਜਾਬ ਦੇ ਐਸਸੀ ਲੀਡਰਸ ਨੇ ਉਹਨਾਂ ਨਾਲ ਮੀਟਿੰਗ ਕਰਦੇ ਨੇ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਵੀ ਪਹੁੰਚਦੇ ਆ, ਰਾਜਕੁਮਾਰ ਵੇਰਕਾ ਵੀ ਪਹੁੰਚਦੇ ਨੇ ਤੇ ਹੋਰ ਅਮਰ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਨੇ ਤੇ ਹੋਰ ਜਿਹੜੇ ਇਹਨਾਂ ਦੇ ਕਈ ਲੀਡਰ ਨੇ ਉਹ ਪਹੁੰਚਦੇ ਨੇ। ਤੇ ਉਸ ਮੀਟਿੰਗ ਤੋਂ ਬਾਅਦ ਇਹ ਸਾਹਮਣੇ ਆਉਂਦਾ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਇਹ ਕਿਹਾ ਗਿਆ ਕਿ ਵਿਰੋਧੀ ਧਿਰ ਦਾ ਨੇਤਾ ਵੀ ਇੱਕ ਜੱਟ ਨੂੰ ਬਣਾਇਆ ਗਿਆ ਤੇ ਪ੍ਰਧਾਨ ਵੀ ਇੱਕ ਜੱਟ ਨੂੰ ਬਣਾਇਆ ਗਿਆ। ਸੋ ਇਸ ਕਰਕੇ ਜਿਹੜਾ ਐਸਸੀਆਂ ਨੂੰ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਪੰਜਾਬ ਅੰਦਰ ਇਹ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਸੀ ਕਿ ਇਸ ਤੋਂ ਬਾਅਦ ਇਹ ਜਿਹੜਾ ਆ ਗਿਆ ਸੀ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਜੱਟ ਭਾਈਚਾਰੇ ਦੇ ਖਿਲਾਫ ਖੜ੍ਹੇ ਹੋ ਗਏ ਨੇ। ਸੋ ਇਸ ਦੇ ਨਾਲ ਰਾਜਨੀਤੀ ਕਾਫੀ ਗਰਮਾ ਗਈ। ਪਰ ਹੁਣ ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਕਿ ਐਸਾ ਮੈਂ ਕੋਈ ਬਿਆਨ ਨਹੀਂ ਦਿੱਤਾ। ਅਸੀਂ ਤੁਹਾਨੂੰ ਚਰਨਜੀਤ ਸਿੰਘ ਚੰਨੀ ਵੀ ਮੇਰੇ ਖਿਲਾਫ ਭੰਡੀ ਪ੍ਰਚਾਰ ਹੋ ਰਿਹਾ ਤੇ ਇਹ ਕੌਣ ਭੰਡੀ ਪ੍ਰਚਾਰ ਕਰ ਰਿਹਾ, ਕਿਵੇਂ ਹੋ ਰਿਹਾ, ਸਵਾਲ ਇਹ ਵੀ ਹੈ ਕਿ ਇਹ ਮਾਮਲਾ ਕਿਵੇਂ ਸਾਹਮਣੇ ਆਇਆ, ਕਿਉਂਕਿ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਜਦੋਂ ਇਹ ਮੁੱਦੇ ਉੱਠਦੇ ਨੇ ਤਾਂ ਗੱਲ ਸਾਹਮਣੇ ਆਉਂਦੀ ਹੈ। ਸੋ ਕਾਂਗਰਸ ਅੰਦਰ ਹੀ ਕਾਫੀ ਵਿਵਾਦ ਪੈਦਾ ਹੋ ਗਿਆ, ਕਿਉਂਕਿ ਕਾਂਗਰਸ ਦੇ ਅੰਦਰ ਕਿਤੇ ਨਾ ਕਿਤੇ ਤੁਸੀਂ ਦੇਖਿਆ ਹੋਣਾ ਕਿ ਇੱਕ ਮੁੱਖ ਮੰਤਰੀ ਦੀ ਜਿਹੜੀ ਚਾਹ ਹਰ ਇੱਕ ਨੂੰ ਹੁੰਦੀ ਹੈ, ਇੱਕ ਲਾਲਸਾ ਹੁੰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਹੀ ਕਹਿ ਰਹੇ ਸੀ ਕਿ ਮੇਰੇ 32 ਦੰਦ ਨੇ, ਮੈਂ ਜੋ ਕਹਿਣਾ ਉਹ ਸਹੀ ਹੋ ਜਾਂਦਾ। ਉਹਨਾਂ ਨੇ ਪਿੱਛੇ ਕਿਹਾ ਸੀ ਕਿ 2026 ਦੇ ਸ਼ੁਰੂਆਤ 'ਚ ਹੀ ਕਾਂਗਰਸ ਦੇ ਅੰਦਰ ਤੁਸੀਂ ਦੇਖਿਓ ਇਸ ਤਰ੍ਹਾਂ ਦੇ ਕਲੇਸ਼ ਸ਼ੁਰੂ ਹੋ ਜਾਣੇ ਨੇ। ਸੋ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੋਂ ਬਾਅਦ ਤਾਂ ਇਹ ਲੱਗ ਹੀ ਗਿਆ ਸੀ ਕਿ ਸ਼ਾਇਦ ਉਹਨਾਂ ਦਾ ਜੋ ਕਹਿਣਾ ਸੱਚ ਹੋ ਗਿਆ ਕਿ ਜਿਸ ਤਰ੍ਹਾਂ ਪੰਜਾਬ ਅੰਦਰ ਜਿਹੜੀ ਦਲਿਤ ਤੇ ਜੱਟਵਾਦ ਦੀ ਜਿਹੜੀ ਰਾਜਨੀਤੀ ਦਾ ਜਿਹੜਾ ਸ਼ੁਰੂਆਤ ਹੋ ਗਈ ਸੀ, ਪਰ ਕਿਉਂਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਰਾਜਨੀਤੀ ਕਦੇ ਹੋਈ ਨਹੀਂ, ਪੰਜਾਬ ਅੰਦਰ ਕੋਈ ਇਸ ਤਰ੍ਹਾਂ ਦਾ ਮੁੱਦਾ ਨਹੀਂ ਹੁੰਦਾ, ਕੋਈ ਜੱਟ ਜਾਂ ਇਸ ਤਰ੍ਹਾਂ ਦਾ ਮੁੱਦਾ ਨਹੀਂ ਹੈ, ਦਲਿਤਵਾਦ ਦਾ ਕੋਈ ਮੁੱਦਾ ਨਹੀਂ ਹੈ। ਪੰਜਾਬ ਅੰਦਰ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਇਹੋ ਜਿਹੇ ਮੁੱਦੇ ਕਦੇ ਸਾਹਮਣੇ ਨਹੀਂ ਆਏ। ਪੰਜਾਬ ਦਾ ਇਤਿਹਾਸ ਰਿਹਾ ਕਿ ਪੰਜਾਬ ਦੇ ਵਿੱਚ ਹਮੇਸ਼ਾ ਹੀ ਜੱਟ ਭਾਈਚਾਰੇ ਤੋਂ ਮੁੱਖ ਮੰਤਰੀ ਰਿਹਾ। ਪਹਿਲੀ ਵਾਰ ਹੋਇਆ ਕਿ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਨੂੰ 3 ਮਹੀਨੇ ਲਈ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਇੱਕ ਦਲਿਤ ਚਿਹਰੇ ਨੂੰ ਮੁੱਖ ਮੰਤਰੀ ਬਣਾਇਆ। ਇਕੱਲਾ ਮੁੱਖ ਮੰਤਰੀ ਨਹੀਂ ਬਣਾਇਆ ਕਿ 2022 ਦੇ ਵਿੱਚ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਵੀ ਬਣਾਇਆ। ਲੁਧਿਆਣਾ ਦੇ ਵਿੱਚ ਇੱਕ ਰੈਲੀ ਹੁੰਦੀ ਹੈ, ਲੁਧਿਆਣਾ ਦੇ ਵਿੱਚ ਇੱਕ ਰੈਲੀ ਹੁੰਦੀ ਹੈ ਜਿਸ ਵਿੱਚ ਰਾਹੁਲ ਗਾਂਧੀ ਆਉਂਦੇ ਨੇ। ਉਸ ਸਮੇਂ ਤੁਸੀਂ ਦੇਖਿਆ ਹੋਣਾ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਸੀ, ਉਹ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਸਨ ਕਿ ਉਹਨਾਂ ਦਾ ਨਾਂ ਐਲਾਨਿਆ ਜਾਏ, ਪਰ ਰਾਹੁਲ ਗਾਂਧੀ ਚਰਨਜੀਤ ਸਿੰਘ ਚੰਨੀ ਦੇ ਨਾਮ ਦਾ ਐਲਾਨ ਕਰ ਜਾਂਦੇ ਨੇ ਕਿ ਅਗਰ ਕਾਂਗਰਸ ਸੱਤਾ 'ਚ ਆਉਂਦੀ ਹੈ ਤਾਂ ਚਰਨਜੀਤ ਸਿੰਘ ਚੰਨੀ ਹੀ ਮੁੱਖ ਮੰਤਰੀ ਬਣਨਗੇ। ਉਸ ਸਮੇਂ ਵੀ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਜਿਹੜੇ ਲੀਡਰ ਨੇ ਸਟੇਜਾਂ ਤੋਂ ਬੋਲ ਰਹੇ ਸੀ ਕਿ ਚਰਨਜੀਤ ਸਿੰਘ ਚੰਨੀ ਨੂੰ ਹੀ ਮੁੱਖ ਮੰਤਰੀ ਬਣਾਇਆ ਜਾਏ, ਕਿਉਂਕਿ ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਲੀਡਰ ਨੇ, 40 ਦੇ ਕਰੀਬ ਜਿਹੜੇ ਲੀਡਰ ਨੇ, ਉਹਨਾਂ ਨੇ ਹੁਣ ਇਹ ਲਿਖ ਕੇ ਭੇਜਿਆ, ਹਾਈ ਕਮਾਂਡ ਨੂੰ ਲਿਖਿਆ, ਚੰਨੀ ਦੇ ਪੱਖ ਦੇ ਵਿੱਚ ਨੇ, ਚੰਨੀ ਦੇ ਨਾਲ ਖੜ੍ਹੇ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਮੌਕਾ ਦਿੱਤਾ ਜਾਵੇ। ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਨੇ, ਉਹ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਵੀ ਹਾਲਾਂਕਿ ਮੁੱਖ ਮੰਤਰੀ ਦਾ ਦਾਅਵੇਦਾਰ ਨੇ, ਕਿਉਂਕਿ ਪਿਛਲੇ ਦਿਨੀ ਜਿਹੜੇ ਪੰਜਾਬ ਦੇ ਪ੍ਰਭਾਰੀ ਨੇ ਬਘੇਲ ਸਿੰਘ, ਉਹਨਾਂ ਨੇ ਇਸ ਚੀਜ਼ 'ਤੇ ਰੋਕ ਲਾਈ ਹੈ। ਉਹਨਾਂ ਨੇ ਕਿਹਾ ਕਿ ਜੋ ਆਪਣੇ ਆਪ ਨੂੰ ਦਾਅਵੇਦਾਰ ਘੋਸ਼ਿਤ ਕਰੇਗਾ, ਰਾਹੁਲ ਗਾਂਧੀ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਬਣਾਉਣਗੇ। ਸੋ ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਕਿ ਸਟੇਜਾਂ ਦੇ ਉੱਤੋਂ ਲੀਡਰ ਕਹਿਣ ਲੱਗ ਗਏ ਨੇ ਕਿ ਅਸੀਂ ਮੁੱਖ ਮੰਤਰੀ ਦੇ ਦਾਅਵੇਦਾਰ ਨਹੀਂ ਹੈ। ਹਾਲਾਂਕਿ ਇਹ ਵੀ ਸਾਹਮਣੇ ਆ ਰਿਹਾ ਕਿ ਜੋ ਪ੍ਰਭਾਰੀ ਨੇ ਬਘੇਲ ਸਿੰਘ, ਉਹ ਨਹੀਂ ਚਾਹੁੰਦੇ ਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਦੇ ਚਿਹਰੇ ਦਾ ਐਲਾਨ ਕੀਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਦੀ ਕਾਂਗਰਸ ਦੇ ਅੰਦਰ ਇਸ ਸਮੇਂ ਫਾਈਟਿੰਗ ਚੱਲ ਰਹੀ ਹੈ, ਕਿਉਂਕਿ ਕਾਂਗਰਸ ਦੇ ਅੰਦਰ ਸਭ ਤੋਂ ਜ਼ਿਆਦਾ ਮੁੱਖ ਮੰਤਰੀ ਦੇ ਚਿਹਰੇ ਨੇ। ਦੂਜਾ ਸਭ ਤੋਂ ਵੱਡਾ ਕਾਰਨ ਜੋ ਸਾਨੂੰ ਨਜ਼ਰ ਆ ਰਿਹਾ, ਦੂਜਾ ਵੱਡਾ ਕਾਰਨ ਇਹ ਵੀ ਹੈ ਕਿ ਕਾਂਗਰਸ ਦੀ ਸਭ ਤੋਂ ਵੱਡੀ ਜਿਹੜੀ ਤਰਾਸਦੀ ਇਹ ਹੈ, ਪੰਜਾਬ ਨਹੀਂ ਹੋਰ ਸਟੇਟਾਂ ਦੇ ਵਿੱਚ ਵੀ ਤਰਾਸਦੀ ਸਭ ਤੋਂ ਵੱਡੀ ਇਹ ਹੈ ਕਿ ਕਾਂਗਰਸ ਨੇ ਸਿਰਫ ਲੀਡਰ ਪੈਦਾ ਕੀਤੇ ਨੇ, ਕਾਂਗਰਸ ਵਰਕਰ ਪੈਦਾ ਨਹੀਂ ਕਰ ਸਕੀ। ਤੁਸੀਂ ਦੇਖਿਆ ਹੋਣਾ ਪੰਜਾਬ ਦੇ ਵਿੱਚ ਵੀ ਜਿੰਨੇ ਲੀਡਰ ਨੇ, ਚਾਹੇ ਜਿੰਨੇ ਉਹ ਲੀਡਰ ਨੇ, ਸਿਰਫ ਆਪਣੇ ਆਪ ਨੂੰ ਲੀਡਰ ਸਮਝਦੇ, ਵਰਕਰ ਨਹੀਂ ਸਮਝਦੇ। ਉਹਨਾਂ 'ਚ ਇੱਕ ਲਾਲਸਾ, ਕਿਸੇ 'ਚ ਮੁੱਖ ਮੰਤਰੀ ਬਣਨ ਦੀ ਲਾਲਸਾ ਬਣੀ ਹੋਈ ਹੈ, ਕਿਸੇ 'ਚ ਡਿਪਟੀ ਮੁੱਖ ਮੰਤਰੀ ਬਣਨ ਦੀ ਲਾਲਸਾ ਹੈ, ਕਿਸੇ ਦੇ ਵਿੱਚ ਜਿਹੜੀ ਹੈਗੀ ਹੈ ਕਿ ਮੈਂ ਮੰਤਰੀ ਬਣ ਜਾ। ਸੋ ਇਸ ਕਰਕੇ ਵਰਕਰਾਂ ਦੀ ਜਦੋਂ ਕਮੀ ਹੁੰਦੀ ਹੈ ਤਾਂ ਪਾਰਟੀਆਂ ਨੂੰ ਉਹਦਾ ਖਮਿਆਜਾ ਭੁਗਤਣਾ ਹੀ ਪੈਂਦਾ ਹੈ। ਇਸ ਸਮੇਂ ਕਾਂਗਰਸ ਦੇ ਵਿੱਚ ਲੀਡਰ ਜ਼ਿਆਦਾ ਨੇ, ਵਰਕਰਾਂ ਦੀ ਜਿਹੜੀ ਕਮੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਸੋ ਇਸ ਕਰਕੇ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਆਪਸੀ ਜਿਹੜੀ ਟਸਲ ਸਭ ਤੋਂ ਵੱਡਾ ਕਾਰਨ ਬਣਦੀ ਹੈ। ਸਾਰੀਆਂ ਸਟੇਟਾਂ ਦੇ ਵਿੱਚ ਕਾਂਗਰਸ ਨੂੰ ਉਹਦਾ ਨੁਕਸਾਨ ਵੀ ਸਹਿਣਾ ਪੈਂਦਾ। ਦੂਜਾ, ਹਾਲਾਂਕਿ 2022 ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਗਿਆ। ਚਰਨਜੀਤ ਸਿੰਘ ਚੰਨੀ ਦੋ ਸੀਟਾਂ ਤੋਂ, ਦੋ ਵਿਧਾਨ ਸਭਾ ਸੀਟਾਂ ਤੋਂ ਚੋਣ ਲੜਦੇ ਨੇ, ਭਦੌੜ ਤੇ ਚਮਕੌਰ ਸਾਹਿਬ। ਚਮਕੌਰ ਸਾਹਿਬ ਉਹਨਾਂ ਦੀ ਆਪਣੀ ਸੀਟ ਸੀ, ਕਿਉਂਕਿ ਉੱਥੋਂ ਕਈ ਵਾਰ ਐਮਐਲਏ ਰਹਿ ਚੁੱਕੇ ਸੀ। ਪਰ ਉਸ ਸਮੇਂ ਆਮ ਆਦਮੀ ਪਾਰਟੀ ਦੀ ਇੰਨੀ ਹਨੇਰੀ ਚੱਲੀ, ਉਸ ਹਨੇਰੀ ਦੇ ਵਿੱਚ ਬਹੁਤ ਸਾਰੇ ਜਿਹੜੇ ਲੀਡਰ ਨੇ, ਕਾਂਗਰਸ ਨੂੰ 18 ਸੀਟਾਂ ਹੀ ਮਿਲੀਆਂ। ਪਰ ਇਸ ਜਿਹੜੀ ਹਨੇਰੀ ਦੇ ਵਿੱਚ ਹਾਲਾਂਕਿ ਚਰਨਜੀਤ ਸਿੰਘ ਚੰਨੀ ਦੋਨੋਂ ਸੀਟਾਂ ਤੋਂ ਹਾਰ ਗਏ, ਪਰ ਜਿਹੜੇ ਦੂਜੇ ਪਾਸੇ ਲੀਡਰ ਸੀ, ਚਾਹੇ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਸੀ ਜਾਂ ਸੁਖਜਿੰਦਰ ਸਿੰਘ ਰੰਧਾਵਾ ਸੀ, ਪ੍ਰਤਾਪ ਸਿੰਘ ਬਾਜਵਾ ਸੀ, ਤ੍ਰਿਪਤ ਰਜਿੰਦਰ ਬਾਜਵਾ ਸੀ, ਸੁਖ ਸਰਕਾਰੀਆ ਸੀ, ਪ੍ਰਗਟ ਸਿੰਘ ਸੀ, ਇਹ ਲੀਡਰ ਚੋਣ ਜਿੱਤ ਗਏ। ਆਮ ਆਦਮੀ ਪਾਰਟੀ ਦੀ ਹਨੇਰੀ ਦੇ ਬਾਵਜੂਦ ਵੀ ਉਹ ਆਪਣੀ ਜਿੱਤ ਹਾਸਲ ਕਰ ਗਏ।
ਸੋ ਉਸ ਸਮੇਂ ਇੱਕ ਸਵਾਲ ਖੜ੍ਹਾ ਹੋਇਆ ਕਿ ਸ਼ਾਇਦ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਕੇ ਗਲਤੀ ਕਰਤੀ। ਉਹਨੂੰ ਚਿਹਰੇ ਬਣਾਉਣ ਦੇ ਕਾਰਨ ਜਿਹੜੀ ਜੱਟ ਵੋਟ ਹੈ ਕਾਂਗਰਸ ਕੋਲੋਂ ਖਿਸਕ ਗਈ, ਕਾਂਗਰਸ ਨੂੰ ਵੋਟ ਨਹੀਂ ਪਈ। ਪਰ ਚਲੋ ਟਾਈਮ ਬੀਤਿਆ, ਟਾਈਮ ਦੇ ਨਾਲ ਚਰਨਜੀਤ ਸਿੰਘ ਚੰਨੀ ਨੇ ਲੋਕ ਸਭਾ ਚੋਣ ਲੜੀ। ਜਲੰਧਰ ਤੋਂ ਲੋਕ ਸਭਾ ਚੋਣ ਦੇ ਵਿੱਚ ਬਹੁਤ ਵੱਡੇ ਮਾਰਜਨ ਦੇ ਨਾਲ ਉਹਨਾਂ ਨੇ ਲਗਭਗ 2 ਲੱਖ ਵੋਟਾਂ ਦੇ ਮਾਰਜਨ ਨਾਲ ਜਿੱਤ ਹਾਸਲ ਕੀਤੀ। ਅਤੇ ਉਸ ਤੋਂ ਬਾਅਦ ਹੁਣ ਚਰਨਜੀਤ ਸਿੰਘ ਚੰਨੀ, ਕਿਉਂਕਿ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੁੰਦੀਆਂ ਨੇ, ਉਹਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਚਮਕੌਰ ਸਾਹਿਬ ਹਲਕੇ ਦੇ ਵਿੱਚ ਬਹੁਤ ਵਧੀਆ ਪਰਫੋਰਮੈਂਸ ਕੀਤੀ। ਸਾਰੀ ਸੀਟਾਂ ਦੇ ਉੱਤੇ ਕਾਂਗਰਸ ਉਮੀਦਵਾਰ ਜਿਤਾਉਣ ਦੇ ਵਿੱਚ ਕਾਮਯਾਬ ਹੋ ਗਏ। ਸੋ ਕਿਤੇ ਨਾ ਕਿਤੇ ਹੁਣ ਚੰਨੀ ਦੇ ਹੌਸਲੇ ਬੁਲੰਦ ਨੇ। ਦੇਖੋ, ਇੱਕ ਤਾਂ ਹੈ ਹੀ ਹੈ ਕਿ ਜਿਹੜੀ ਲਾਲਸਾ ਖਤਮ ਨਹੀਂ ਹੁੰਦੀ। ਹੁਣ ਇੱਕ ਵਾਰੀ ਜਦੋਂ ਮੁੱਖ ਮੰਤਰੀ ਬਣ ਗਏ ਤੇ ਨੈਚੁਰਲੀ ਉਹ ਫਿਰ ਚਾਹਣਗੇ ਕਿ ਮੈਂ ਇੱਕ ਵਾਰੀ ਮੈਨੂੰ ਹੋਰ ਮਿਲੇ ਮੌਕਾ, ਕਿਉਂਕਿ ਪਹਿਲਾਂ ਉਹਨਾਂ ਨੂੰ ਸਿਰਫ 3 ਮਹੀਨੇ ਮਿਲੇ। 3 ਮਹੀਨੇ ਦੇ ਵਿੱਚ ਸ਼ਾਇਦ ਉਹ ਜੋ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦੇ ਨਹੀਂ ਕਰ ਸਕੇ। ਇਸ ਕਰਕੇ ਨੈਚੁਰਲੀ ਕਿਤੇ ਨਾ ਕਿਤੇ ਲੀਡਰਾਂ ਦੇ ਵਿੱਚ ਹੁੰਦਾ ਕਿ ਮੈਨੂੰ ਦੁਬਾਰਾ ਮੌਕਾ ਮਿਲੇ। ਸੋ ਇਸ ਕਰਕੇ ਜਿਹੜੀ ਕਾਂਗਰਸ ਦੇ ਵਿੱਚ ਇਸ ਸਮੇਂ ਜਿਹੜੀ ਆਪਸੀ ਟਸਲਬਾਜ਼ੀ ਹੈ, ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਚੱਲ ਰਹੀ ਹੈ। ਹਾਲਾਂਕਿ ਹੁਣ ਦੇਖਦੇ ਹਾਂ ਕਿ ਜਿਹੜੇ ਪੰਜਾਬ ਦੇ ਪ੍ਰਭਾਰੀ ਬਘੇਲ ਸਿੰਘ ਕਹਿ ਰਹੇ ਹੈ ਕਿ ਹਜੇ ਚਿਹਰਾ ਕੋਈ ਨਾ ਐਲਾਨਿਆ ਜਾਏ, ਬਿਨਾਂ ਚਿਹਰੇ ਤੋਂ ਚੋਣ ਲੜੀ ਜਾਏ। ਫਿਰ ਹਾਲਾਂਕਿ ਕਾਂਗਰਸ ਪਾਰਟੀ ਵੱਲੋਂ ਕੋਈ ਸਰਵੇ ਵੀ ਕਰਾਏ ਜਾ ਰਹੇ ਨੇ। ਕਾਂਗਰਸ ਜਿਹੜੀ ਹਾਈ ਕਮਾਨ ਉਹ ਇੰਟਰਨਲ ਸਰਵੇ ਵੀ ਕਰਾ ਰਹੀ ਹੈ, ਦੇਖ ਰਹੀ ਹੈ ਕਿ ਪੰਜਾਬ ਦੇ ਵਿੱਚ ਕੀ ਸਥਿਤੀ ਹੈ। ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸਥਿਤੀ ਕੀ ਬਣਦੀ ਹੈ, ਇਹ ਬਹੁਤ ਇਹਦੇ ਉੱਤੇ ਸਭ ਕੁਝ ਨਿਰਭਰ ਕਰਦਾ। ਪਰ ਕਿਉਂਕਿ ਇਸ ਸਮੇਂ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ ਵੀ ਚਰਨਜੀਤ ਸਿੰਘ ਚੰਨੀ ਜੋ ਆਪਣੀਆਂ ਵੀਡੀਓ ਪਾਉਂਦੇ ਨੇ, ਉਹਦੇ ਵਿੱਚ ਉਹ ਜਿਹੜਾ ਸਲੋਗਨ, ਜਦੋਂ ਇਹ ਮੁੱਖ ਮੰਤਰੀ ਬਣੇ ਸੀ ਉਦੋਂ ਇੱਕ ਸਲੋਗਨ ਚੱਲਦਾ ਸੀ ਕਿ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਉਹ ਸਲੋਗਨ ਅੱਜ ਵੀ ਤੁਸੀਂ ਸੋਸ਼ਲ ਮੀਡੀਆ 'ਤੇ ਜਦੋਂ ਚਰਨਜੀਤ ਸਿੰਘ ਚੰਨੀ ਲੋਕਾਂ ਨੂੰ ਮਿਲਦੇ ਨੇ ਜਾਂ ਉਹ ਕਰਨਾ, ਤਾਂ ਪਿੱਛੇ ਉਹ ਜਿਹੜਾ ਇੱਕ ਗਾਣਾ ਚੱਲ ਰਿਹਾ ਹੁੰਦਾ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਸੋ ਕਿਤੇ ਨਾ ਕਿਤੇ ਇਹ ਅੰਦਰ ਮਨ ਦੇ ਵਿੱਚ ਜਿਹੜੀ ਲਾਲਸਾ ਤਾਂ ਹੈ, ਆਹਟ ਤਾਂ ਹੈ ਕਿ ਮੁੱਖ ਮੰਤਰੀ ਬਣੀਏ, ਘੱਟ ਸਮਾਂ ਮਿਲਿਆ। ਹਾਲਾਂਕਿ ਚਰਨਜੀਤ ਸਿੰਘ ਚੰਨੀ ਇਹ ਵੀ ਕਹਿ ਰਹੇ ਨੇ ਕਿ ਮੈਂ ਮੁੱਖ ਮੰਤਰੀ ਜਦੋਂ ਸੀ ਉਸ ਸਮੇਂ ਮੈਂ ਕੇਂਦਰ ਦਾ ਪ੍ਰਧਾਨ ਮੰਤਰੀ ਜਦੋਂ ਆਏ ਉਸ ਸਮੇਂ ਮੈਂ ਪੰਗਾ ਲੈ ਲਿਆ, ਮੈਂ ਕਿਸਾਨਾਂ ਦੇ ਡਾਂਗਾਂ ਨਹੀਂ ਮਾਰੀਆਂ, ਖੁਦ ਡਾਂਗਾਂ ਖਾ ਲਈਆਂ। ਸੋ ਉਹ ਵੀ ਇਸ ਚੀਜ਼ ਦਾ ਕ੍ਰੈਡਿਟ ਲੈ ਰਹੇ ਆ ਕਿ ਦੇਖੋ ਜੀ ਮੈਂ ਪ੍ਰਧਾਨ ਮੰਤਰੀ ਨਾਲ ਟੱਕਰ ਲਈ ਹੈ। ਸੋ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਹੁਣ ਇਹਦੇ ਬਾਰੇ ਸੋਚਣਾ ਪਏਗਾ, ਕਾਂਗਰਸ ਪਾਰਟੀ ਹੁਣ ਅੱਗੇ ਇਹਦੇ ਬਾਰੇ ਕੀ ਫੈਸਲੇ ਲੈਂਦੀ ਹੈ, ਕਿਉਂਕਿ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬੜੇ ਜਿਹੜੇ ਸਮੀਕਰਨ ਬਦਲਣੇ ਨੇ, ਕਾਂਗਰਸ ਦੇ ਵਿੱਚ ਬਹੁਤ ਕੁਝ ਚੇਂਜਸ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਕਾਂਗਰਸ ਪਾਰਟੀ ਵਿੱਚ ਵੀ ਕੁਝ ਤਬਦੀਲੀਆਂ ਹੋ ਜਾਣ, ਤਾਂ ਇਹ ਵੀ ਸੰਭਵ ਹੈ ਕਿ ਸ਼ਾਇਦ ਮਾਰਚ ਅਪ੍ਰੈਲ ਤੱਕ ਕੋਈ ਤਬਦੀਲੀਆਂ ਹੋ ਜਾਣ। ਉਸ ਤੋਂ ਬਾਅਦ ਕਾਂਗਰਸ ਦੀ ਕੀ ਸਥਿਤੀ ਹੋਏਗੀ ਇਹ ਤਾਂ ਹੁਣ ਉਦੋਂ ਪਤਾ ਚੱਲੇਗਾ ਕਿ ਕਾਂਗਰਸ ਕਿਸ ਸਥਿਤੀ ਹੈ। ਹੁਣ ਦੂਜੀ ਖਬਰ ਜਿਹੜੀ ਜੁੜੀ ਹੈ, ਉਹ ਭਾਜਪਾ ਨਾਲ ਜੁੜੀ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਪੰਜਾਬ ਆ ਰਹੇ ਨੇ, ਮੋਗਾ ਆ ਰਹੇ ਨੇ, ਜਾ ਕੇ ਰੈਲੀ ਕਰ ਰਹੇ ਨੇ, ਜਿੱਥੇ ਕਿ ਭਾਜਪਾ ਵੱਲੋਂ ਬਹੁਤ ਵੱਡਾ ਜਿਹੜੇ 1 ਲੱਖ ਦੇ ਕਰੀਬ ਜਿਹੜਾ ਟੀਚਾ ਰੱਖਿਆ ਉੱਥੇ ਪਬਲਿਕ ਦਾ ਕਿ ਉਹ ਰੈਲੀ ਦੇ ਵਿੱਚ ਪਬਲਿਕ ਨੂੰ ਸੰਬੋਧਨ ਕਰਨਗੇ। ਉੱਥੇ ਉਹ ਕੋਈ ਵੱਡੇ ਅਨਾਉਂਸਮੈਂਟ ਕਰ ਸਕਦੇ ਆ, ਬੜੇ ਐਲਾਨ ਕਰ ਸਕਦੇ ਆ। ਇਹ ਵੀ ਮੰਨਿਆ ਜਾ ਰਿਹਾ ਕਿ ਸ਼ਾਇਦ ਅਮਿਤ ਸ਼ਾਹ ਉਸ ਰੈਲੀ ਦੇ ਵਿੱਚ ਇਹ ਵੀ ਐਲਾਨ ਕਰ ਦੇਣ ਕਿ ਭਾਜਪਾ 2027 ਦੀਆਂ ਵਿਧਾਨ ਸਭਾ ਚੋਣਾਂ ਇਕੱਲੇ ਲੜੇਗੀ। ਇਸ ਤੋਂ ਇਲਾਵਾ ਹੋਰ ਵੀ ਕਈ, ਕਿਉਂਕਿ ਇਹ ਚੋਣ ਵਰ੍ਹਾ ਹੈ, ਚੋਣ ਵਰ੍ਹੇ ਦੇ ਜਿੱਥੇ ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਅਮਿਤ ਸ਼ਾਹ ਵੀ ਹੁਣ ਆ ਰਹੇ ਨੇ, ਬੀਜੇਪੀ ਤੋਂ ਵੱਡੀ ਰੈਲੀ ਕੀਤੀ ਜਾ ਰਹੀ ਹੈ। ਹਾਲਾਂਕਿ ਤੁਸੀਂ ਦੇਖਿਆ ਹੋਣਾ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਪਹਿਲਾਂ ਹੀ ਐਕਟਿਵ ਨੇ। ਉਹ ਪੰਜਾਬ ਦੇ ਵਿੱਚ ਜਦੋਂ ਵੀ ਕਿਸੇ ਲੀਡਰ ਨੂੰ, ਵੱਡੇ ਲੀਡਰ ਨੂੰ ਭਾਜਪਾ 'ਚ ਸ਼ਾਮਲ ਕਰਾਉਣਾ ਹੁੰਦਾ ਤਾਂ ਨਾਇਬ ਸਿੰਘ ਸੈਣੀ ਭਾਜਪਾ ਜਾ ਕੇ ਉਹਨੂੰ ਸ਼ਾਮਲ ਕਰਾਉਂਦੇ ਨੇ। ਸੋ ਭਾਜਪਾ ਵੀ ਇਸ ਸਮੇਂ ਕਿਤੇ ਨਾ ਕਿਤੇ ਤਿਆਰੀ 'ਚ ਲੱਗੀ ਹੋਈ ਹੈ, ਸਮੀਕਰਨ ਬਦਲ ਰਹੇ ਨੇ ਪੰਜਾਬ ਦੀ ਸਿਆਸਤ ਦੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਮੀਕਰਨ ਬਦਲਣਗੇ। ਇਸ ਤੋਂ ਇਲਾਵਾ ਦੂਸਰੀ ਵੱਡੀ ਖਬਰ ਇਹ ਹੈ ਕਿ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਉਹ ਨਾਭਾ ਕੋਰਟ 'ਚ ਬੰਦ ਨੇ, ਪਰ ਉਹਨਾਂ ਨੂੰ ਨਿਚਲੀਆਂ ਕੋਰਟ ਤੇ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਸੀ, ਉਹਨਾਂ ਨੂੰ ਅੰਤਰਿਮ ਜ਼ਮਾਨਤ ਨਹੀਂ ਮਿਲੀ। ਫਿਰ ਉਹ ਸੁਪਰੀਮ ਕੋਰਟ ਗਏ। ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ 2 ਹਫ਼ਤੇ ਦਾ ਸਮਾਂ ਮੰਗ ਲਿਆ, ਜਿਸ ਕਰਕੇ ਹੁਣ 2 ਫਰਵਰੀ ਤੋਂ ਉਹ ਮਾਮਲੇ ਸੁਣਵਾਈ ਹੋਏਗੀ, ਪਰ ਹਲੇ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ ਹੈ। 2 ਫਰਵਰੀ ਨੂੰ ਕੀ ਹੁੰਦਾ, ਉਹ ਤਾਂ ਉਦੋਂ ਹੀ ਪਤਾ ਚੱਲੇਗਾ। ਤੋ ਇਹ ਸੀ ਜਿਹੜੀ ਅੱਜ ਦੀ ਜਿਹੜੀ ਵੱਡੀ ਡਿਵੈਲਪਮੈਂਟ ਕਿ ਹੁਣ ਮੇਨ ਮੁੱਦਾ ਇਹੀ ਹੈ ਕਿ ਪੰਜਾਬ ਦੀ ਸਿਆਸਤ ਹੁਣ ਕਿੱਧਰ ਵੱਲ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਦੇਖਣਾ ਇਹ ਹੈ ਕਿ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ 2026 ਚੜ੍ਹਦੇ ਹੀ ਪੰਜਾਬ ਅੰਦਰ ਕਾਂਗਰਸ ਦੇ ਅੰਦਰ ਤੁਸੀਂ ਦੇਖਣਾ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਬਦੀਲੀਆਂ ਆਉਣਗੀਆਂ, ਕਿਵੇਂ ਉਹਨਾਂ ਦਾ ਜਿਹੜਾ ਆਪਸੀ ਵਿਵਾਦ ਸਾਹਮਣੇ ਆਏਗਾ, ਕਿਉਂਕਿ ਮੁੱਖ ਮੰਤਰੀ ਦੀ ਦੇਖਦੇ ਹਾਂ ਗੱਲ ਸੱਚੀ ਹੁੰਦੀ ਹੈ ਜਾਂ ਕਾਂਗਰਸ ਆਪਣੇ ਆਪ ਨੂੰ ਸੰਭਾਲ ਲੈਂਦੀ ਹੈ, ਜਾਂ ਕਾਂਗਰਸ ਜਿਹੜੀ ਇੱਕ ਲੋਕਾਂ ਦੇ ਵਿੱਚ ਇੱਕ ਮੈਸੇਜ ਜਾ ਰਿਹਾ, ਲੋਕਾਂ ਦੇ ਵਿੱਚ ਇੱਕ ਸੰਦੇਸ਼ ਜਾ ਰਿਹਾ ਕਿ ਕਾਂਗਰਸ ਦੇ ਸਮੇਂ ਲੀਡਰ ਜਿਹੜੇ ਨੇ ਉਹ ਆਪਸ ਦੇ ਵਿੱਚ ਲੜ ਰਹੇ ਨੇ ਕਿ ਉਹ ਆਪਣੇ ਪਾਰਟੀ ਲਈ ਨਹੀਂ, ਉਹ ਸਿਰਫ ਆਪਣੇ ਨਿੱਜੀ ਲਈ ਲੜ ਰਹੇ ਨੇ ਕਿ ਮੈਂ ਮੁੱਖ ਮੰਤਰੀ ਬਣ ਜਾਂ, ਮੈਂ ਡਿਪਟੀ ਮੁੱਖ ਮੰਤਰੀ ਬਣ ਜਾਂ ਤੇ ਮੈਂ ਮੰਤਰੀ ਬਣ ਜਾਂ। ਸੋ ਇਹ ਚੀਜ਼ਾਂ ਹੁਣ ਦੇਖਦੇ ਹਾਂ ਕਿ ਕਾਂਗਰਸ ਹਾਈ ਕਮਾਂਡ ਇਹਨਾਂ ਨੂੰ ਕਿਵੇਂ ਟੈਕਲ ਕਰਦਾ, ਕਾਂਗਰਸ ਦੇ ਅੰਦਰ ਹੁਣ ਹਾਈ ਕਮਾਂਡ ਅੱਗੇ ਕੀ ਵੱਡੇ ਫੈਸਲੇ ਲੈਂਦਾ। ਹੁਣ ਕਾਂਗਰਸ ਦੀ ਹਾਈ ਕਮਾਂਡ ਵੱਲੋਂ ਜੋ ਸਰਵੇ ਕਰਾਏ ਜਾ ਰਹੇ ਨੇ, ਉਹ ਕੀ ਉਹਨਾਂ ਨੂੰ ਦੱਸ ਰਹੇ ਆ ਕਿ ਪੰਜਾਬ ਦੇ ਵਿੱਚ ਉਹਨਾਂ ਦੀ ਸਥਿਤੀ ਕੀ ਹੈ, ਇਹ ਤਾਂ ਆਉਣ ਵਾਲਾ ਹੁਣ ਸਮਾਂ ਹੀ ਦੱਸੇਗਾ। ਧੰਨਵਾਦ।